ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਂਟੀ ਅੰਕਲ ਆਏ ਆ ਸਾਡੇ ਰਾਣੋ ਆਂਟੀ ਦੇ ਘਰੇ। ਅੱਜ ਚੱਲ ਰਿਹਾ ਸੀ ਸਵੇਰ ਦਾ ਲੰਗਰ ਇੱਥੇ। ਆਂਟੀ ਹੁਣੀ ਹੁਣ ਸ਼ੂਟ ਕਰਕੇ ਆਏ ਆ ਤੇ ਅਸੀਂ ਬੜੀ ਫਰਮਾਇਸ਼ ਨਾਲ ਮਿੰਨਤਾਂ ਕਰਕੇ ਸੱਦਿਆ ਇਹਨਾਂ ਨੂੰ।
ਨਹੀਂ ਨਹੀਂ ਨਹੀਂ, ਮਿੰਨਤਾਂ ਕਿਉਂ ਕਰਨੀਆਂ ਗੁਰੂਆ?
ਤਿੰਨ ਚਾਰ ਫੋਨ ਕੀਤੇ ਤੇ ਫੇਰ ਆਏ।
ਅਸੀਂ ਕੌਣ ਆ ਸਾਡੇ ਕਿਹੜੀ ਮਿੰਨਤਾਂ ਕਰਨੀਆਂ?
ਨਹੀਂ, ਫੋਨ ਤੇ ਚੱਲ ਤੂੰ ਕੀਤੇ ਆ, ਸਿਰ ਮੱਥੇ, ਧੰਨਵਾਦ ਤੁਹਾਡਾ।
ਫੋਨ ਕੀਤਾ, ਧੰਨਵਾਦ।
ਫਿਰ ਅਸੀਂ ਆਖਿਆ ਚੱਲ ਫਿਰ ਲੰਘ ਚੱਲੇ ਸੀ, ਮੈਂ ਕਿਹਾ ਪੱਠੇ ਪਾਉਣੇ ਆ।
ਕਾਰਨ ਕੀ ਕਿ ਅੱਜ ਭਾਮ ਪਿੰਡ ਦੇ ਵਿੱਚ ਰੌਣਕਾਂ ਹੀ ਰੌਣਕਾਂ, ਛਬੀਲ ਵੀ ਲੱਗੀਆਂ ਤੇ ਲੰਗਰ ਵੀ ਲੱਗੇ ਆ।
ਬਹੁਤ ਲੰਗਰ ਲੱਗੇ ਆ। ਲੰਗਰ ਵੀ ਆ, ਤਿੰਨ ਲੰਗਰ ਸਾਡੇ ਪਿੰਡਾਂ 'ਚ।
ਅੱਛਾ, ਹੂੰ ਹੂੰ ਫਿਰ ਤਿੰਨਾਂ ਜੀ ਲੰਗਰਾਂ ਜਾਈਏ ਆਪਾਂ ਕਿ ਇੱਕ
ਅੱਛਾ, ਤੇ ਤਿੰਨਾਂ ਚ ਜਾਈਏ ਫਿਰ ਕੇ ਜਾਂ ਇੱਕ ਚ ਹੀ?
ਇੱਕ ਨੇ ਧੰਨ ਧੰਨ ਕਰਾਈ ਪਈ।
ਇੱਕ ਨੇ ਮੂੰਹ ਮੋੜਤਾ ਲੰਗਰ ਨੇ।
ਨਹੀਂ, ਗੱਲ ਸੁਣੋ, ਇੱਕ ਨੇ ਇੱਕ ਵੱਲੋਂ ਖਾ ਲੈਂਦੇ, ਦੂਜੇ ਵੱਲੋਂ ਘਰ ਨੂੰ ਲੈ ਜਾਂਦੇ ਆ।
ਨਹੀਂ, ਇੱਕ ਵੱਲੋਂ ਹੀ ਖਾ ਕੇ ਇੱਕ ਨੇ ਡੋਲੂ ਭਰੀ ਜਾਣਾ, ਇੱਥੇ ਡੋਲੂ ਭਰ ਭਰ ਚੱਲਣ ਦਾ ਕੰਮ।
ਆ ਜਾਓ
ਉਹ
ਠੀਕ ਠੀਕ।
ਆ ਜਾਓ।
ਤੇ ਅੱਗੇ ਗੱਲ ਕਹਿੰਦਾ, ਉਹਨੇ ਛੋਲੇ ਪੂੜੀਆਂ ਇੱਥੇ ਖਾਦੇ ਨਹੀਂ ਸੰਗਤ ਨੇ ਜਿੰਨੇ ਡੋਲੂਆਂ ਚੱਲਣ ਦੇ ਆ।
ਜਿੰਨੇ ਚੁੱਕਵੇਂ ਚੱਲ ਜਾਂਦੇ। ਹਾਂ, ਇਦਾਂ ਹੁੰਦਾ ਵਾ।
ਤੇ ਡੋਲੂ ਬਹੁਤ ਚੱਲਣ ਦੇ ਆ।
ਖਾਧਿਆਂ ਖਾਧਿਆਂ ਨੀ ਚੀਜ਼ ਓਨੀ ਮੁੱਕਦੀ ਜਿੰਨੀ। ਉਧਰ ਕਰੋ ਮੂੰਹ।
ਸਤਿ ਸ਼੍ਰੀ ਅਕਾਲ।
ਆ ਲਓ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਣੀ ਆ ਜਾ ਅੱਗੇ।
ਲਓ ਜੀ।
ਮਣੀ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੈਠੋ।
ਇਹ ਮਣੀ ਭਾਜੀ ਆਏ ਆ ਜੀ।
ਅੱਜ ਤੇ ਬਹੁਤੇ ਜ਼ਿਆਦੇ ਸੇਵਾ ਕਰਨ ਦੇ, ਬਹੁਤ ਮਨ ਖੁਸ਼ ਹੋਇਆ ਵੇਖ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਤੂੰ ਤਾਂ ਮਗਰੋਂ ਆਈ ਆ,
ਆ
ਹਾਂ।
ਸੱਤ ਵਜੇ ਆਏ ਮੇਰੇ ਦੋਵੇਂ ਮੁੰਡੇ।
ਅੱਛਾ,
ਰੱਬ ਨੇ ਮੈਨੂੰ ਮੂੰਹੋਂ ਮੰਗੀਆਂ ਮੁਰਾਦਾਂ ਦੇ ਦਿੱਤੀਆਂ,
ਮੁਰਾਦਾਂ ਦੇਤੀਆਂ ਵਾ।
ਵਾਹਿਗੁਰੂ।
ਜਾ ਨਾ ਹੀ ਉੱਡੀ ਫਿਰਨ ਡਈ ਆ।
ਆਹੋ,
ਏਦਾਂ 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 ਹੀ ਏਦਾਂ ਹੀ
ਸੱਚੀ ਭੈਣ ਜੀ, ਮਾਂ ਬਾਬੇ ਦੇ ਵੀ ਜਾ ਕੇ ਮਨ ਜਿਹੜਾ ਨਾ ਉਛਲ ਗਿਆ ਵੀ ਮਾਲਕਾ ਹਰ ਇੱਕ ਨੂੰ ਇਹ ਚੀਜ਼ਾਂ ਦੇਣੀਆਂ।
ਹਾਂ, ਸਹੀ ਗੱਲ ਹੈ, ਏਦਾਂ ਏਦਾਂ ਹੀ।
ਅੱਜ ਭਾਵੇਂ ਜਿੱਦਾਂ ਮਰਜ਼ੀ ਆ ਤੇ ਨਿਆਣੇ
ਬਿਲਕੁਲ ਬਿਲਕੁਲ, ਬੱਚੇ ਏਦਾਂ ਹੀ।
ਲੈ
ਕਿੱਦਾਂ ਨਾਲ ਇੱਕ ਗੱਲ ਵੀ
ਨਹੀਂ ਨਹੀਂ,
ਲੈ, ਅਸੀਂ ਅਸੀਂ ਕਿਤੇ ਅਸੀਂ ਤੇਰੇ ਘੱਟ ਆ ਗਏ
ਮੋਢੇ ਨਾਲ ਮੋਢਾ ਲਾਇਆ।
ਨਹੀਂ ਨਹੀਂ ਨਹੀਂ,
ਤੇ ਤੇਰਾ
ਹਾਂ, ਕੋਈ ਗੱਲ
ਕੋਈ ਨਹੀਂ ਕੋਈ ਨਹੀਂ, ਇਮੋਸ਼ਨਲ ਨਹੀਂ ਹੋਣਾ, ਕੋਈ ਗੱਲ
ਕਿਹੜੀ ਗੱਲ ਆ?
ਐਡੀ ਨੀ ਟੈਨਸ਼ਨ ਲਈਦੀ।
ਨਹੀਂ, ਟੈਨਸ਼ਨ ਨਹੀਂ ਲੈਣੀ।
ਸਾਰੇ ਪੁੱਤ ਆ।
ਜਦੋਂ ਸਾਰੇ ਇਕੱਠੇ ਹੋ ਗਏ ਫਿਰ ਕਾਹਦੀ ਗੱਲ ਆ?
ਟੈਨਸ਼ਨ ਕਿਹੜੀ ਗੱਲ ਦੀ ਦੱਸ?
ਹਾਂ ਹਾਂ,
ਏਦਾਂ ਥੋੜੀ ਹੁੰਦਾ ਵਾ।
ਮੈਂ ਤੈਨੂੰ ਕਿਹਾ ਮੈਂ ਤੇਰੇ ਨਾਲ ਆ, ਫੇਰ ਕਾਹਦੀ ਟੈਨਸ਼ਨ ਹੈ?
ਆਹੋ,
ਸਹੀ ਗੱਲ ਆ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲੋਂ ਦੀ।
ਤੂੰ ਮੈਨੂੰ ਨੋ ਤੂੰ ਮੈਨੂੰ ਨੋ ਆਖਿਆ ਕਰ।
ਕੱਲੀ ਡਾਵਾਂ ਡੋਲ ਤੁਰੀ ਫਿਰਦੀ ਹੁੰਦੀ ਸੀ, ਤੇਰੇ ਆਏ ਮੈਨੂੰ ਇੰਨਾ ਇਹਨਾਂ ਦਾ ਹੌਸਲਾ ਹੋਇਆ ਨਾ ਕੋਈ ਗੱਲ ਦਾ।
ਚਾ ਚੜਿਆ ਓਕੇ।
ਏਦਾਂ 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 ਹੀ ਆ, ਕੋਈ ਨਹੀਂ ਕੋਈ ਨਹੀਂ।
ਇੱਕ ਪਹਿਲਾਂ ਤੇ ਦੋ ਗਿਆਰਾਂ ਹੋ ਗਏ ਹੁਣ।
ਦੋ ਗਿਆਰਾਂ ਹੋ ਗਏ,
ਆਹੋ,
ਇਹ ਸਾਡਾ ਦਿਲਸ਼ੀਰ ਦਾ ਕੋਈ ਅਕਲ ਟੱਕਰ ਨਹੀਂ ਹੋਇਆ ਇਹਨਾਂ ਦੇ ਚਾਅ ਦੇ ਨਾਲ ਵੀ ਡਏ ਮੇਰੇ
ਟੈਨਸ਼ਨ ਹੀ ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ।
ਨਹੀਂ,
ਨਾਲ।
ਨਹੀਂ ਬੜਾ
ਮਨ ਖਰਾਬ ਕਰ ਲਿਆ ਵੀ ਨੋ ਪੁੱਤ ਨਹੀਂ ਹੈਗੇ ਤਾਂ ਕਰਕੇ।
ਆਵੇ ਨੋ ਪੁੱਤ ਕੇ, ਕੋਈ ਗੱਲ
ਲੈ ਲੈ,
ਅਸੀਂ ਆਂਟੀ ਨੂੰ ਪਹਿਲਾਂ ਕਹਿ ਕੇ ਆਂਟੀ ਜਦੋਂ ਸੱਤ ਵਜੇ ਤੋਂ ਪਹਿਲਾਂ ਪਹੁੰਚ ਜਾਣਾ,
ਨਹੀਂ।
ਹਾਂ।
ਮੈਂ ਨਾ ਕੋਈ ਗੱਲ ਹੀ ਨਹੀਂ, ਟੈਨਸ਼ਨ ਲੈਣੀ ਨਹੀਂ ਕਿਸੇ ਵੀ ਗੱਲ ਦੀ।
ਤੇ ਮੈਂ ਪੂਰੇ ਪੌਣੇ ਸੱਤ ਆ ਗਿਆ।
ਭਾਜੀ ਸਾਡੇ ਤੋਂ ਪਹਿਲਾਂ ਆ ਗਏ, ਮੰਗਰੇ ਹੀ ਆ ਗਏ।
ਮੈਂ ਆ ਕਮਰੇ ਆ ਗਏ, ਅਸੀਂ ਭੱਜੇ ਆਏ ਦਵਾ ਦਵ।
ਨਹੀਂ ਆਏ ਆਏ।
ਹਾਜ਼ਰ ਨਾਜ਼ਰ ਫੁੱਲਾਂ ਬਰਾਬਰ
ਆਹੋ।
ਹਾਂ।
ਖਲੋਤੇ ਆ ਧੀਆਂ ਪੁੱਤ, ਤੇ ਮਗਰੋਂ ਕੋਲੀ ਖਾਣ ਪੀਣ ਨੂੰ ਅਸੀਂ ਵੀ ਆ ਗਏ ਭੈਣ ਭਰਾ।
ਨਹੀਂ ਨਹੀਂ,
ਭੈਣ ਭਰਾਵਾਂ ਭੈਣ ਭਰਾਵਾਂ ਦੇ
ਇਹ ਗੱਲ ਕਰਦੇ ਆ ਗਏ।
ਬੜਾ ਚਾਅ ਚੜਿਆ, ਤੁਸੀਂ ਆਏ ਤੇ ਧੰਨਵਾਦ।
ਨਾਲ
ਨਹੀਂ
ਏਦਾਂ ਏਦਾਂ ਹੀ ਏਦਾਂ ਹੀ।
ਭੈਣ ਭਰਾਵਾਂ ਨਾਲ ਰੌਣਕਾਂ ਹੁੰਦੀਆਂ।
ਨਹੀਂ ਨਹੀਂ, ਇਹਨੇ ਮੈਨੂੰ ਸਵੇਰ ਦਾ ਆਖਿਆ ਸੀ ਤੇ ਆਂਦੀ ਮੈਂ ਉੱਥੋਂ ਹੋ ਕੇ ਆਉਣਾ।
ਹਾਂ, ਨਹੀਂ ਰਾਤੀ ਮੈਂ ਮਨਪ੍ਰੀਤ ਨੂੰ ਫੋਨ ਕਰਨਾ ਸੀ ਸਵੇਰੇ, ਮੈਂ ਇਹਨੂੰ ਤੁਹਾਡੇ ਵੱਲੋਂ ਕਹਿ ਦਿੱਤਾ ਤੇ ਮਨਪ੍ਰੀਤ ਦਾ ਮਨ ਚੋਂ ਮੁੜ ਕੇ ਕੰਮ 'ਚ ਹੀ ਸਾਰੀ ਜਿਹੜੀ ਮੇਰੀ ਉਹ ਗੱਲ ਵੀ ਧਿਆਨ ਤੇ ਉਹਦੇ ਵੱਲ ਵੀ ਬੜਾ।
ਆਹੋ, ਵੀ ਭੁਲੇਖ ਚੇਤਾ ਭੁੱਲ ਗਿਆ। ਹੂੰ ਹੂੰ
ਹੂੰ ਹੂੰ
ਹੁਣ ਆਊਗੀ ਨਾ ਕਹਿੰਦੀ
ਨਹੀਂ, ਆਉ- ਆਉਣਗੇ, ਸੀਨ ਰਹਿ ਗਿਆ ਇੱਕੋ ਕਰਨ ਵਾਲਾ, ਆਂਦੇ ਕਰਕੇ ਆ ਜਾਂਦੇ ਆ।
ਆਂਦੀ ਆਉਣਗੇ, ਉਹ ਡੇ ਸੀਨ ਕਰਨ ਦੇ ਆ ਕਰਕੇ ਤੇ ਫਿਰ ਆਉਨੇ ਆ।
ਹੂੰ।
ਆਏ ਵੀ ਕੰਮ ਜ਼ਰੂਰੀ ਨੇ।
ਹਾਂਜੀ।
ਆਹੋ, ਗਰਮੀ ਬੜੀ ਅੱਜ ਤੇ ਕਿਤੇ ਅੱਤ ਹੋਈ ਆ ਤੇ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕੱਲ ਤੇ ਅੱਜ, ਕੱਲ ਤੋਂ ਪਹਿਲਾਂ ਨਹੀਂ ਪਈ, ਸਾਡੇ ਬੱਦਲ ਫੇਰ ਹੋ ਗਿਆ ਸੀ ਪਰਸੋਂ।
ਤਿੰਨ ਦਿਨ ਹੋ ਗਏ ਅੱਜ ਆਪਣੇ।
ਅੱਛਾ,
ਪਰਸੋਂ ਤਕਾਲੀ ਕਿੰਨੀ ਗਰਮੀ ਹੈ ਨਾ,
ਹਾਂਜੀ, ਠੰਡਾ ਹੋ ਗਿਆ।
ਹੈਗਾ ਸੀ, ਕੱਲ ਵੀ ਹੈਗੇ ਸੀ।
ਤੇ ਨਿਆਣੇ ਲੈ ਕੇ ਆਉਣੇ ਸੀ।
ਹਾਂ, ਸੱਤ ਸੱਤ ਨਹੀਂ ਆਇਆ।
ਨਿਆਣੇ ਲਿਆਂਦੇ ਨਹੀਂ ਇਹਨਾਂ ਨੇ।
ਸਾਡੇ ਐਤਵਾਰ ਤੇ ਹੈਗਾ ਸੀ, ਲੈ ਆਉਂਦੇ ਨਾਲ ਹੀ।
ਆਉਂਦੇ ਹੀ ਨਹੀਂ ਆ, ਆਉਂਦੇ ਹੀ ਨਹੀਂ, ਆਉਂਦੇ ਨਹੀਂ ਆ।
ਐਤਵਾਰ ਵੀ ਆ ਤੇ ਛੁੱਟੀਆਂ ਵੀ ਆ।
ਆਹੋ, ਤੇ ਫਿਰ ਫਿਰ ਸਾਰਾ ਕੁਝ ਵਾ, ਨਾਲੇ ਪੁੰਨ ਤੇ ਨਾਲੇ ਫਲੀਆਂ।
ਛੁੱਟੀਆਂ
ਛੁੱਟੀਆਂ ਵੀ ਆ, ਪਰ ਉਹ ਕੰਜਰਾਂ ਦੇ ਹੀ ਨਹੀਂ ਜਾਣਾ।
ਹਾਂ,
ਉਹਨਾਂ ਦਾ ਧਿਆਨ ਵਾ ਹੁਣ ਯੂਪੀ ਜਾਣਾ ਵਾ ਉਹਨਾਂ ਨੇ, ਤੇ ਉਹਨਾਂ ਦਸ ਤਰੀਕ ਉਹਨਾਂ ਦੀ ਮਾਸੀ ਆ ਰਹੀ ਆ ਉਹਦੇ
ਅੱਛਾ,
ਉਹਨਾਂ ਦੇ ਵੈਦ ਵੀ ਨਾਲ ਲੈ ਆਉਣੇ ਸੀ।
ਨਾਲ, ਤੇ ਉਹ ਹੁਣ ਘਰੇ ਵਰਕ ਨੂੰ ਲੱਗੇ ਆ ਦੋ ਦੋ ਵੀ ਵਰਕ ਨਿਬੇੜ ਲਈਏ ਕਿਸੇ ਤਰੀਕੇ ਨਾਲ।
ਉਹਨਾਂ ਲਿਖਣਾ ਸੀ ਤੇ ਲਿਖਣਾ ਇੱਥੇ ਲਿਖੀ ਜਾਣਾ ਸੀ।
ਨਹੀਂ, ਉੱਥੇ ਲਿਖਣਾ ਆਂਦੇ ਲਿਖਣਾ ਆਂਦੇ, ਅਸੀਂ ਇੱਥੇ ਤੇ ਬਹਿ ਕੇ ਲਿਖਣਾ ਵਾ, ਅਸੀਂ ਅਸੀਂ ਬਾਹਰ
ਉੱਥੇ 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 ਲੈ
ਇਹ ਵੀ
ਕਿੱਧਰ ਲੈਣੀ ਆ।
ਘਰੇ ਹੀ ਕੰਮ ਕਰਨਾ ਸਤੂਰ ਦਾ।
ਆ ਤੇਰੇ ਹੀ ਕੰਮ ਕਰਨਾ
ਘਰੇ ਹੀ ਗਏ।
ਜੇ ਮਨਪ੍ਰੀਤ ਥੱਥੀ ਬਣੀ ਤੇ ਰਾਣੋ ਭੈਣ ਜੀ ਉਦੋਂ ਵੀ ਜ਼ਿਆਦਾ ਬਣ ਗਈ।
ਤੂੰ ਦੂਰ ਦਾ।
ਉਹ
ਤੇ ਮੈਂ ਤਾਂ ਹੀ ਆਖਿਆ ਨਾ, ਮੈਂ ਕਿਹਾ ਚੱਲ ਸੱਥੇ ਦੇ ਘਰ ਸੱਥੇ ਹੀ ਆਏ ਅਸੀਂ।
ਆਹੋ, ਥੱਥੀ ਵਾਲੇ ਵੀ ਥੱਥੇ ਬਣ ਗਏ ਹੁਣ ਆਣ ਕੇ ਕਿ।
ਉਹਨਾਂ ਨੂੰ ਇਹ ਵਰਕ ਪੂਰਾ ਕਰ ਲਈਏ, ਫਿਰ ਟੈਨਸ਼ਨ ਨਹੀਂ ਆਊਗੀ ਉਧਰੋਂ।
ਹਾਂ,
ਫਿਰ ਇਹ ਨਾ ਹੋਊ ਕਿ ਮੰਮੀ ਆਖੂ ਪੰਜ ਦਿਨ ਪਹਿਲਾਂ ਆ ਜਾਓ, ਤੁਹਾਡਾ ਵਰਕ ਰਹਿੰਦਾ।
ਹੋਰ ਰਹਿੰਦਾ ਕਰਨਾ ਤੇ ਕੱਲਿਆਂ ਜਾਣਾ ਵਾ?
ਕੱਲਿਆਂ ਨੇ ਮਾਸੀ ਮਾਸੀ ਆਉਣ ਡਈ ਇਹਨਾਂ।
ਕੱਲਿਆਂ ਨੇ ਮਾਸੀ ਨਾਲ।
ਅੱਛਾ, ਤੇ ਤੁਸੀਂ ਤੇ ਲੈਣ ਜਾਓਗੇ?
ਹਾਂ, ਫੇਰ ਬਾਅਦ ਚ ਲੈ ਆਵਾਂਗੇ ਜਾ ਕੇ।
ਜੇ ਕੋਈ
ਇਹ ਲੰਗਰ ਤੇ ਮੀਂਹ ਪੈਂਦਾ ਹੁੰਦਾ ਵਾ ਰਘਬੀਰ ਕਿ ਨਹੀਂ?
ਨਹੀਂ ਅੰਕਲ, ਛੱਬੀ ਤਰੀਕ ਵਾਲਾ ਜਦੋਂ ਹੋਣਾ ਨਾ ਮੇਲਾ, ਉਦੋਂ ਪੱਕਾ ਮੀਂਹ ਚਾਹੇ ਹਨੇਰੀ
ਹਾਂ, ਅੱਛਾ,
ਕਿਹੜਾ ਬਾਬੇ ਸ਼ੇਖ ਸ਼ਾਹ ਵਾਲਾ?
ਬਾਬੇ ਸ਼ੇਖੂ ਸ਼ਾਹ ਦਾ।
ਬਾਬੇ ਸ਼ੇਖੂ ਸ਼ਾਹ ਦਾ।
ਤੇ ਸਾਰਿਆਂ ਨੂੰ ਸਾਡੇ ਵੱਲੋਂ ਬੇਨਤੀ ਆ ਜੀ, ਹੁੰਮ ਹੁਮਾ ਕੇ ਛੱਬੀ ਤਰੀਕ ਨੂੰ ਪਿੰਡ ਭਾਮ ਪਹੁੰਚਿਓ
ਕੌਣ ਭੇਜ ਪਹੁੰਚੋ ਬਈ।
ਹੂੰ,
ਬਿਲਕੁਲ ਜੀ।
ਤੇ ਬੜੇ ਨਾਮੀ ਕਲਾਕਾਰ ਪਹੁੰਚ ਰਹੇ ਨੇ।
ਕਨਵਰ ਗਰੇਵਾਲ।
ਕੰਵਰ ਗਰੇਵਾਲ ਵੀ ਆ ਰਹੇ ਆ।
ਅੱਛਾ,
ਹਾਂਜੀ
ਕਨਵਰ ਗਰੇਵਾਲ।
ਹਾਂ,
ਹਾਂਜੀ, ਪਹੁੰਚਿਓ ਹੁੰਮ ਹੁਮਾ
ਮੈਂ ਤਾਂ ਜ਼ਰੂਰ ਆਊਂ।
ਛੱਬੀ ਜੂਨ ਨੂੰ, ਛੱਬੀ ਜੂਨ ਨੂੰ।
ਕੇ ਛੱਬੀ ਜੂਨ ਨੂੰ ਤੁਹਾਨੂੰ ਖੁੱਲ੍ਹਾ ਸੱਦਾ। ਤੇ ਸਾਡੀ ਕੈਟ ਆ ਗਈ ਆ ਹੁਣ।
ਅੱਛਾ,
ਕੈਟ ਆ ਜਾ,
ਆਜਾ ਗੈਟੂ।
ਆ ਜਾਓ, ਆ ਜਾਓ, ਆ ਜਾਓ।
ਇਹ ਨਾਲ ਸਾਡਾ ਪੁਸੀ ਕੈਟ।
ਆ ਜੀ ਸਾਡੀ ਕੈਟ। ਕਿਹੜੀ ਕੈਟ? ਉਸੀ ਕੈਟ।
ਅੱਛਾ,
ਕੀ ਨਾਮ ਹੈ ਮੇਰੇ ਪੁੱਤ ਦਾ?
ਇਹ ਕੁੜੀ ਨੇ ਬਹੁਤ ਸੇਵਾ ਕੀਤੀ ਅੱਜ।
ਉਹ ਵਨੀਤ ਕਿੱਥੇ ਆ ਸੱਚ?
ਪੁਸੀ ਕੈਟ।
ਠੀਕ ਹੈ।
ਹੈ
ਹਾਂਜੀ,
ਅਵਨੀਤ ਹੁਣੇ ਗਈ ਹੈ ਜੀ ਇਥੋਂ।
ਅਵਨੀਤ ਕਿੱਥੇ ਆ?
ਉਹ ਗਈ, ਆਈ ਹੀ ਚਲੇ ਗਈ।
ਜਾ ਪੁੱਤ, ਨੂੰ ਆਵਾਜ਼ ਮਾਰ ਕੇ ਲਿਆ ਕੋਮਲ ਛੇਤੀ ਹੋ ਗਿਆ, ਇੱਕ ਮਿੰਟ ਚ ਆ ਜਾ ਮੇਰੇ ਨਾਲ ਹੀ। ਆਹ ਵੇਖ ਲਓ ਸਾਡੀ ਨੂੰਹ ਤੇ ਨਾਲੇ ਸਾਡੀ ਧੀ।
ਨਹੀਂ ਤੂੰ ਡਿੱਕਿਆ ਹੀ ਨਹੀਂ ਸਾਨੂੰ।
ਵੀਡੀਓ ਵਿੱਚ ਨੂੰਹ, ਉਦਾਂ ਸਾਡੀ ਧੀ। ਆਂਦੀ ਮੈਨੂੰ ਪਤਾ ਨਹੀਂ ਤੁਸੀਂ ਆਉਣਾ ਸੀ ਕਿ ਨਹੀਂ, ਤਾਂ ਸਾਡਾ ਕਿਤੇ ਨਾਂ ਨਹੀਂ ਲਿਆ ਸਵੇਰ ਦਾ ਇਹਨੇ।
ਆਹੋ, ਲੈ ਤੇ ਨਹੀਂ ਕਿਤੇ ਫੋਨ ਕੀਤਾ ਤੂੰ? ਅਸੀਂ ਆਪੇ ਹੀ ਆਏ
ਤੇ ਮੈਨੂੰ ਸੱਚੀ ਨਹੀਂ ਪਤਾ ਤੁਸੀਂ ਆਣਾ ਵਾ।
ਤੇ ਤੁਹਾਡੇ ਘਰ ਹੀ ਆਉਣਾ ਸੀ ਪੁੱਤ, ਤੁਸੀਂ ਫੋਨ ਕਰਨਾ ਫੇਰ ਹੀ ਆਉਣਾ ਹੈ।
ਚੱਲ ਫਿਰ ਜੇ ਤੈਨੂੰ ਨਹੀਂ ਨਾ ਪਤਾ, ਲੈ ਫੜ ਸਾਡੀ ਵੱਲੋਂ ਖਾ ਹੁਣ।
ਬਸ thank you, ਤੁਸੀਂ ਖਾਓ।
ਖਾ ਲਿਆ?
ਉਹ ਸਾਡੇ ਘਰ ਤੇ ਆਪ ਦਾ ਆਪ ਤੇ ਹੀ ਤੇ ਤਾਂ ਕਰਕੇ ਮੇਰਾ ਤਾਂ ਉੱਧਰ ਹੀ ਬਸ। ਹੁਣ ਵੀ ਪਰੌਣੇ ਤੁਰ ਗਈ ਆਈ ਆ, ਅੱਧੇ ਅੱਧੇ ਚੱਲੇ, ਅੱਧੇ ਚੱਲ ਗਏ ਆ।
ਅੱਛਾ,
ਹਾਂਜੀ, ਗਰਮੀ 'ਚ ਕੰਮ ਬੜਾ ਕਰਾਉਂਦੇ ਆ।
ਤੇ ਰੰਗ ਬੜਾ ਕਾਲਾ ਹੋਇਆ, ਕੀ ਹੋਇਆ ਵਾ ਗਰਮੀ 'ਚ? ਹਾਏ ਹਾਏ, ਸਾਡੇ ਨਾਲ ਚੱਲ, ਬਹਿ ਕੇ ਮਿਲਣਗੀਆਂ।
ਚੱਲ ਆ ਚਲੀਏ, ਆ ਚਲੀਏ, ਆ ਚਲੀਏ,
ਬਹਿ ਬਹਿਣ ਨਹੀਂ ਦਿੰਦੇ ਅੰਕਲ ਇੱਕ ਮਿੰਟ ਵੀ।
ਮੈਂ ਬਹਿ ਕੇ ਖਾਣੀ ਤੇ ਤੈਨੂੰ ਵੀ ਬਹਿ ਕੇ ਮਿਲਣਗੀਆਂ।
ਚਲੀਏ, ਤਿਆਰ ਹੋ ਜਾ ਜਾ।
ਚੱਲ ਮੇਰੇ ਨਾਲ, ਇਹ ਕਿਹੜੀ ਗੱਲ ਕੀਤੀ, ਠੀਕ ਆ?
ਹੁਣ ਵੀ ਚਾਹ ਬਣਾ ਕੇ ਆਈ ਆ ਤੇ ਹਜੇ ਮੈਂ ਅੰਦਰ ਹੀ ਵੜੀ ਆ ਏਸੀ ਥੱਲੇ।
ਲਓ ਜੀ, ਆ ਗਿਆ ਸਾਡੇ ਲਈ ਪੂਰੀਆਂ।
ਲਓ ਜੀ, ਗਰਮਾ ਗਰਮ ਪੂਰੀਆਂ ਆ ਗਈਆਂ। ਅਵਨੀਤ ਵਾਸਤੇ ਵੀ ਥਾਲੀ ਲਿਆਂਦੀ ਜਾਵੇ।
ਸਿਹਤਾਂ ਠੀਕ ਆ?
ਹੂੰ,
ਅਵਨੀਤ ਗਾੜੀ ਰੱਖ ਦਿਓ ਇਦਾਂ ਹੀ।
ਨਹੀਂ, ਮੈਂ ਪਹਿਲਾਂ ਹੀ
ਖਾਣੀ ਆ?
ਨਾਲ ਹੀ ਖਾ ਲਾ।
ਖਾ ਕੇ ਗਈ, ਪਹਿਲਾਂ ਹੀ ਖਾ ਕੇ ਗਈ, ਤੁਹਾਨੂੰ ਪਤਾ ਹੀ ਹੈ। ਖਾ ਨਹੀਂ ਨਹੀਂ, ਬਸ।
ਖਾ ਲੈ ਇੱਕ ਅੱਧੀ।
ਜਿਵੇਂ ਧਿਆਨ ਹੈਗਾ ਤੇਰਾ ਜੀ।
ਨਹੀਂ ਨਹੀਂ
ਵੇਲਾ
ਸ਼ਾਮਾਂ ਤੱਕ ਖਾ ਲੂਗੀ ਕਿ
ਨਹੀਂ।
ਵੇਲਾ।
ਉਹਨੇ ਝੋਲਾ ਭਰ ਕੇ ਖੜਿਆ ਘਰ ਵੀ ਅੱਗੇ।
ਹੈ?
ਓਏ ਸਲੈ ਵੇਲੇ ਗਏ।
ਗਾੜੀ ਵਿੱਚ ਸਿਰਫ ਕਿੰਨਾ ਗਾੜੀ ਕਹੀਦਾ ਹੁੰਦਾ ਜਵਾਬ ਪੂਰਾ ਦੇ ਦਿੰਦਾ।
ਹੋਰ ਅੰਕਲ ਠੀਕ ਠਾਕ ਜੇ?
ਠੀਕ ਹੈ, ਅਸਲਾਮ ਵਾਲੇਕੁਮ।
ਉਹ ਕਿੱਥੇ ਆ ਦੂਜਾ ਆਪਣਾ ਅੰਕਲ?
ਮੈਂ ਪੂਰਾ ਸਲਾਮ ਅਲੈਕੁਮ ਕਿਹਾ, ਤੂੰ ਗਾੜੀ ਜਵਾਬ ਕਿਉਂ ਨਹੀਂ ਦਿੱਤਾ ਮੈਨੂੰ?
ਠੀਕ ਠਾਕ ਜੀ?
ਹਾਂ,
ਠੀਕ ਠਾਕ ਜੇ?
ਹਾਂ।
ਠੀਕ ਆ, ਵਧੀਆ ਪੁੱਤ।
ਨਹੀਂ, ਉਹ ਤੂਫਾਨ
ਤੂਫਾਨ ਆਵੇ ਹੁਣੇ ਗਿਆ ਇੱਥੋਂ।
ਅੱਛਾ।
ਤੂਫਾਨ ਅੱਛਾ ਇੱਥੋਂ ਗਿਆ ਵਾ।
ਹਾਏ ਆਂਟੀ, ਮੈਂ ਜ਼ਿਆਦਾ ਕਾਲੀ ਹੋ ਗਈ।
ਆਂਟੀ ਚੌਲ
ਆਹੋ ਲੱਗਣ ਡਿਆ- ਨਹੀਂ
ਤੇ ਪੰਮਾ ਹੁਣ ਕੋ
ਚੌਲ ਮਿੱਠੇ ਹੋਣ, ਮਿੱਠੇ ਚੌਲ।
ਨਹੀਂ ਨਹੀਂ, ਬਸ ਉਹ ਨਹੀਂ ਖਾਣਾ ਹੁਣ
ਨਹੀਂ ਨਹੀਂ ਨਹੀਂ।
ਨਹੀਂ, ਈਦ ਮੁਬਾਰਕ ਹੋਵੇ।
ਖਾ ਕੇ।
ਖੈਰ ਮੁਬਾਰਕ ਸਾਰਿਆਂ ਨੂੰ।
ਆਓ ਜੀ, ਤੁਸੀਂ ਵੀ ਖਾਓ ਸਾਰੇ ਜਾਣੇ ਛੇਤੀ ਛੇਤੀ। ਜਿਹੜੇ ਨੇੜੇ ਵਾਲੇ ਉਹ ਤੇ ਆ ਸਕਦੇ ਆ।
ਆਈ ਛਕ ਲਏ, ਆਪਾਂ ਛਕ ਲਏ।
ਨਹੀਂ, ਸਬਸਕ੍ਰਾਈਬਰਾਂ ਨੂੰ ਕਹਿਣ ਡਈ ਆ, ਜਿਹੜੇ ਨੇੜੇ ਵਾਲੇ ਉਹ ਤੇ ਆ
ਅੱਛਾ,
ਨੇੜੇ ਵਾਲੇ ਤੇ ਅਸੀਂ ਲੱਗ ਹੁੰਦੇ ਹੀ ਆ।
ਸਕਦੇ ਆ ਨਾ।
ਆ ਸਕਦੇ ਆ ਸਕਦੇ ਆ।
ਆਹੋ
ਸਾਰੇ ਜਾਣੇ ਖਾਓ ਵੀ, ਖੁੱਲਾ ਭੰਡਾਰਾ ਵਾ,
ਇਹਨੇ ਸਾਰਾ ਕੰਮ ਇਦਾਂ ਕਰਕੇ।
ਆਹੋ,
ਜਿਹੜਾ ਮਰਜ਼ੀ ਆਵੇ ਤੇ ਜਿਹੜਾ ਮਰਜ਼ੀ ਖਾਵੇ।
ਖਾਵੇ ਆਵੇ ਤੇ ਨਿਹਾਲ ਹੋ ਜਾਵੇ।
ਤੇ ਹਾਸਾ ਕਾਹਦਾ ਆਉਂਦਿਆ ਤੈਨੂੰ ਗੁੰਮਾ?
ਗਰਮੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਮੈਂ ਵੀਡੀਓ 'ਚ ਵੀ ਹੱਸਦੀ ਰਹਿੰਦੀ ਆ।
ਆਹ ਸਭ ਵੀਡੀਓ 'ਚ ਵੀ ਉਹਦਾ ਹਾਸਾ ਉਹਦਾ ਵੀ ਆਉਣ ਡਿਆ ਵਾ।
ਪਰ ਇਹ ਧੋਖਾ ਕਰ ਗਈ ਆਂਟੀ ਕੱਲ ਮੇਰੇ ਨਾਲ,
ਕਿਉਂ?
ਕਾਹਦਾ ਦੱਸੋ, ਕਾਹਦਾ ਕੀਤਾ?
ਬਹੁਤ ਤਗੜਾ ਧੋਖਾ ਕੀਤਾ। ਮੈਂ ਕੱਲ ਇਹਨੂੰ ਸਵੇਰੇ ਸਵੇਰੇ ਫੋਨ ਕੀਤਾ ਹੈਂ, ਇਹਨੂੰ ਮੈਂ ਵਧਾਈ ਦਿੱਤੀ ਈਦ ਦੀ।
ਹੂੰ। ਅੱਛਾ।
ਫਿਰ ਮੈਂ ਕਿਹਾ ਇੱਦਾਂ ਕਰ ਕਿ ਤੁਹਾਡੇ ਘਰਾਂ ਲਾਗੇ ਲੰਗਰ ਲੱਗਾ ਵਾ, ਲਾਹੌਰੀ ਜੀਰੇ ਦੀਆਂ ਬੋਤਲਾਂ ਲਈਆਂ ਮਿਲਣ।
ਹੂੰ।
ਮੈਂ ਇੱਥੇ ਆਂਟੀ ਘਰ ਹੀ ਬੈਠਾ ਸੀ।
ਕਾਹਦੀਆਂ ਬੋਤਲਾਂ?
ਲਾਹੌਰੀ ਜੀਰਾ ਛੋਟੀਆਂ ਹੁਣ ਬੋ- ਬੋਤਲਾਂ ਨਹੀਂ ਮਿਲਦੀਆਂ।
ਹਾਂ। ਹੂੰ।
ਤੇ ਮੈਂ ਕਿਹਾ ਇੱਦਾਂ ਕਰ, ਦੋ ਕੁ ਇੱਧਰ ਹੀ ਫੜਾ ਜਾ। ਸਾਫ ਹੀ ਮੁੱਕਰ ਗਿਆ, ਸਾਡੇ ਤੇ ਲੰਗਰ ਹੀ ਨਹੀਂ ਸੀ ਕਿਤੇ।
ਤੇ ਆਂਟੀ ਮੈਂ ਤੇ ਆਪ ਨਹੀਂ ਪੀਤਾ ਤੇ ਮੈਂ ਕਿੱਥੋਂ ਵੇਖਣਾ ਸੀ? ਤੇ ਮੈਂ ਤੇ ਆਪ- ਮੈਨੂੰ ਪਤਾ ਹੀ ਨਹੀਂ, ਉਹ ਕਿਤੇ ਮਸੀਤੋਂ ਲਿਆਏ ਨਿਆਣੇ ਤੇ ਉਹ ਮਸਜਿਦ ਚੋਂ ਮਿਲਿਆ ਹੋਣਾ ਇਹਨਾਂ ਨੂੰ, ਤੇ ਮੈਂ ਤੇ ਵੇਖਿਆ ਹੀ ਨਹੀਂ ਆ।
ਹੈਗਾ ਹੀ ਓਦਾਂ। ਹੂੰ ਹੂੰ।
ਮੈਂ ਤੂਫਾਨ ਨੇ ਵੀ ਨੀ ਦਰਸ਼ਨ ਪਵਾਏ, ਇਹਨਾਂ ਨੇ ਜ਼ਰੂਰ ਦੱਸਿਆ ਵੀ ਲਾਹੌਰੀ ਜੀਰਾ ਮਿਲਿਆ ਉੱਥੇ।
ਤੇ ਤੂੰ ਉੱਥੇ ਦਹਾਂ ਦੀਆਂ ਸ਼ੀਸ਼ੀ ਆਉਣੀ, ਤੂੰ ਇਹਨੂੰ ਵੀ ਲਿਆ ਕੇ ਦੇ ਦਿੰਦੀ।
ਬਸ ਡੇਲੀ ਹੈ ਨਹੀਂ।
ਨਹੀਂ ਨਹੀਂ, ਦਿਲ ਹੈਗਾ ਵਾ, ਪਰ ਇਹਨਾਂ ਨੇ ਸੋਚਿਆ ਨਹੀਂ ਹੈ ਨਾ ਵੀ ਇਦਾਂ ਕਰ ਲੈਣੀ।
ਨਾ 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 ਨਾ,
ਇੰਨਾ ਸੋਚਿਆ ਨਹੀਂ ਮੈਂ।
ਨਿਆਣੀ ਆ, ਬੱਚੀ ਆ ਨਾ, ਇਸ ਕਰਕੇ ਕੋਈ ਗੱਲ ਨਹੀਂ, ਆਪੇ ਸਮਝ ਲੱਗ ਜਾਣੀ, ਮਾਤਾ ਆ ਜਾਣੀ ਜਦੋਂ ਸਹੁਰੇ ਗਈ
ਆ ਬੱਚੀ ਆ ਜੀ। ਠੀਕ ਹੈ।
ਤੁਸੀਂ ਨਹੀਂ ਇੰਨਾ ਕਰਦੇ ਜਿੰਨਾ ਮੇਰਾ ਅੰਕਲ ਆਂਟੀ ਪਿਆਰ ਕਰਦੇ ਮੈਨੂੰ।
ਨਾ।
ਤਾਂ ਹੀ ਤੇਰੀ ਜ਼ਬਾਨ ਸੁੱਕੀ ਸਵੇਰ ਦਾ ਨਾਂ ਲੈ ਲੈ ਕੇ।
ਭਰਾ ਮੈਂ ਆਈ ਤਾਂ ਹੁਣ ਵਾ ਨਾ ਤੁਹਾਡੇ ਹੁੰਦਿਆਂ, ਉਹ ਵੀ ਖਾ ਕੇ ਚੱਲ ਗਈ ਉਸੇ ਵੇਲੇ।
ਹੁਣ ਆਈ ਹੈ ਜਿਹੜਾ ਉਹ ਅੱਠ ਗਿਆਰਾਂ ਬਾਰਾਂ ਪੂੜੀਆਂ ਖਾਧੀਆਂ ਉਹ
ਥੋੜਾ ਟਾਈਮ ਪਹਿਲਾਂ ਆਈ ਆ ਤੇ ਭੱਜ ਗਈ ਮੈਂ। ਏ ਦੋ ਪੂੜੀਆਂ ਖਾਧੀਆਂ ਮੈਂ, ਤੀਸਰੀ ਰਖਵਾਈ ਤੇ ਸਿਰਫ ਦੋ ਬੁਰਕੀਆਂ ਖਾਧੀਆਂ।
ਛੇ ਪੂੜੀਆਂ ਤੇ ਮੈਂ ਰੱਖ ਕੇ ਗਿਆ ਤੇਰੇ ਗਾੜੀ।
ਓਏ ਉਹ ਗੱਪ ਬੜੀ ਬੰਦਾ ਹੈ, ਬਹੁਤ ਗੱਪ ਪਾਉਂਦਾ ਭਾਜੀ।
ਦਾੜੀ ਕੱਪ ਮੇਰੇ ਕੋਲ ਪ੍ਰੂਫ ਹੈਗਾ, ਪ੍ਰੂਫ।
ਕੱਢੀਏ ਪ੍ਰੂਫ, ਲਿਆਓ ਕਰੋ ਸਾਹਮਣੇ।
ਚੱਲ ਢਿੱਡ ਜੀ ਪਾਈਆਂ ਵਾ।
ਢਿੱਡ 'ਚ ਨਹੀਂ ਪਾਈਆਂ, ਤਿੰਨ ਨੇ ਢਿੱਡ 'ਚ ਪਾਈਆਂ, ਤਿੰਨ ਨੇ ਝੋਲੇ 'ਚ ਪਾਈਆਂ।
ਨਾ ਨਾ ਅੰਕਲ,
ਠੀਕ ਆ।
ਤਿੰਨ ਨਹੀਂ ਪਾਈਆਂ ਢਿੱਡ 'ਚ, ਦੋ ਸਵਾ ਦੋ ਪਾਈਆਂ,
ਲੈ ਫਿਰ ਪੌਣੇ ਚਾਰ ਘਰ ਖੜੀਆਂ ਆ, ਫੇਰ ਛੇ ਪੂੜੀਆਂ ਮੈਂ ਰੱਖੀਆਂ।
ਬਾਕੀ ਘਰ ਲੈ ਗਈ।
ਢਾਈ ਕਿਹਾ ਹੁੰਦੀ ਤੇ ਫੇਰ ਵੀ ਕਹਿਣਾ ਵੀ ਢਾਈ ਢਾਈ ਖਾਧੀਆਂ ਵਾ।
ਸਵਾ ਤਿੰਨ ਖਾਧੀਆਂ, ਇਹ
ਲੈ ਵੇਖਿਆ, ਸਵਾ ਤਿੰਨ।
ਸਵਾ ਦੋ,
ਸਵਾ ਦੋ, ਸਵਾ ਦੋ, ਸਵਾ ਦੋ।
ਸਵਾ ਦੋ।
ਛੇ ਪੂੜੀਆਂ ਆਂਟੀ ਮੈਂ ਗਾੜੀ ਰੱਖੀਆਂ ਸੀ, ਨਾਲ ਇਹਨੇ ਖਾਦੇ ਚੌਲ, ਨਾਲ ਸਾਰਾ ਸਲਾਦ।
ਹੂੰ।
ਚੌਲ ਵੀ ਨਹੀਂ ਮੈਂ ਖਾਦੇ, ਮੈਂ ਸੈਲਡ ਵੀ ਨਹੀਂ ਖਾਦਾ,
ਹਾਂ।
ਪਰ ਜਵਾਨ ਜਹਾਨ ਹੈਗੀ ਆ, ਖਾ ਵੀ ਸਕਦੀ ਆ।
ਪਰ ਮੈਂ ਨਹੀਂ ਖਾਦਾ।
ਹੂੰ।
ਪਰ ਇਹ ਹੈਗਾ ਵੀ ਹੁਣ ਤੁਹਾਡੀਆਂ ਨਾ ਗਿਣੀ ਜਾਵੀਂ।
ਨਹੀਂ, ਮੈਂ ਕਦੀ ਕਹਿੰਦੀ ਕੈਮਰਾ ਕੈਮਰਾ ਦੱਸੂ ਮੁੜ ਕੇ।
ਇਹਨਾਂ ਨੇ ਗਿਣਨੀਆਂ ਜੇ ਭਾਜੀ ਨੇ, ਭਾਜੀ ਨੇ ਗਿਣਨੀਆਂ ਜੇ, ਤੇ ਅਸੀਂ ਬਾਅਦ ਚ ਫੇਰ ਖਾ ਲਾਂਗੇ।
ਕੈਮਰੇ 'ਚ ਅਸੀਂ ਦੋ ਖਾ ਲਾਂਗੇ, ਇੱਕ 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 ਅਸੀਂ ਬਾਅਦ 'ਚ ਖਾ ਲਾਂਗੇ, ਹਨਾ?
ਚਲੋ ਖਾ ਲਓ, ਫਿਰ ਬਾਅਦ ਚ ਬਣਾਉਂਦੇ ਆ।
ਠੰਡਾ ਮਿੱਠਾ ਜਲ ਛਕ ਕੇ ਸਰਦਾਈ ਦਾ ਲੰਗਰ ਵੀ ਛਕ ਕੇ ਜਾਣਾ। ਵਾਹਿਗੁਰੂ ਵਾਹਿਗੁਰੂ, ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਕਿਰਪਾ ਕਰੋ, ਸਾਰੇ ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖੋ। ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਭਰਿਆ ਹੱਥ ਰੱਖੋ ਸਾਰੀ ਸੰਗਤ ਤੇ। ਤੇ ਠੰਡਾ ਮਿੱਠਾ ਜਲ ਛਕ ਕੇ ਜਾਣਾ ਵਾਹਿਗੁਰੂ। ਨਾਲ ਸਰਦਾਈ ਜੇ, ਚਣਿਆਂ ਦਾ ਪ੍ਰਸਾਦ ਵੀ ਜੇ। ਸਿੱਧੇ ਸਿੱਧੇ ਮੂੰਹ ਕਰ ਲਓ ਵਾਹਿਗੁਰੂ ਸੇਵਾਦਾਰੋ, ਵੀਡੀਓ ਚੱਲ ਰਹੀ ਜੇ।
ਕਿਤੇ ਸਾਡਾ ਵੀ ਸੀਨ ਆ ਜਾਊਗਾ YouTube 'ਚ। ਵਾਹਿਗੁਰੂ ਵਾਹਿਗੁਰੂ, ਠੰਡਾ ਜਲ ਛਕ ਕੇ ਵਾਹਿਗੁਰੂ, ਸਰਦਾਈ ਠੰਡੀ ਮਿੱਠੀ ਛਕ ਕੇ ਜਾਣਾ। ਗੱਡੀ ਵਾਲੇ ਵੀਰ ਜੀ, ਲਾ ਦਿਓ ਸਾਈਡ ਤੇ ਗੱਡੀ ਤੇ ਸਰਦਾਈ ਦਾ ਲੰਗਰ ਛਕ ਕੇ ਵਾਹਿਗੁਰੂ, ਨਾਲ ਚਨਿਆਂ ਦਾ ਪ੍ਰਸਾਦ।
ਪਿੰਡ ਭਾਮ ਦੇ ਵਿੱਚ ਚੱਲ ਰਿਹਾ ਲੰਗਰ।
ਪਿੰਡ ਭਾਮ ਦੇ ਵਿੱਚ ਹਰ ਹਰ ਵਾਰ ਛਬੀਲ ਦਾ ਲੰਗਰ ਲਾਇਆ ਜਾਂਦਾ ਜੇ ਤੇ ਹਰ ਵਾਰੀ ਵੱਧ ਤੋਂ ਵੱਧ ਮਤਲਬ ਤਰੱਕੀ ਹੁੰਦੀ ਜੇ। ਜਿੰਨੇ ਵੀ ਸੇਵਾਦਾਰ ਜੇ, ਵੱਧ ਤੋਂ ਵੱਧ ਚੜ੍ਹ ਕੇ ਮਤਲਬ ਛਬੀਲ ਲਾਉਂਦੇ ਜੇ ਤੇ ਛੇ ਵਜੇ ਤੱਕ ਇਹ ਛਬੀਲ ਲੱਗਦੀ ਜੇ। ਪਹਿਲੇ ਨੰਬਰ ਤੇ ਛਬੀਲ ਜੇ ਪਿੰਡ ਭਾਮ ਦੀ ਏ। ਇਹ ਛੇ ਵਜੇ ਦਾ ਟਾਈਮ ਜੇ, ਛੇ ਵਜੇ ਤੱਕ ਲਾਉਂਦੇ ਜੇ। ਤਗੜੇ ਹੋ, ਤਗੜੇ ਸੇਵਾਦਾਰੋ।
ਗੱਡੀ ਵਾਲੇ।
ਕਿੰਨੇ ਕਿੰਨੇ ਆ ਮੇਰੇ ਗੱਡੀ ਵਾਲੇ ਵੀਰ ਜੀ? ਅੱਸੀ ਲੱਖ ਦਮੜੇ, ਅੱਸੀ ਲੱਖ ਦਮੜੇ ਛਬੀਲ ਦੇ ਵਿੱਚ ਹਿੱਸੇ ਪਾ ਗਏ ਨੇ। ਮਹਾਰਾਜ ਇਹਨਾਂ ਦੇ ਖਜ਼ਾਨੇ ਭਰ ਕੇ ਭਰਪੂਰ ਰੱਖਣ ਤੇ ਕਮਾਈਆਂ ਤੇ ਬਰਕਤਾਂ ਪਾਵੇ ਵਾਹਿਗੁਰੂ। ਧੰਨ ਬਾਬਾ ਦੀਪ ਸਿੰਘ ਜੀ, ਮਿਹਰ ਭਰਿਆ ਹੱਥ ਰੱਖੇ। ਆ ਸਾਡਾ ਬਾਬਾ ਸੀਸੋ ਜੀ ਪੰਜਾਹ ਲੱਖ ਦਮੜੇ ਪਾ ਕੇ ਗਏ ਨੇ ਛਬੀਲ ਦੇ ਵਿੱਚ ਹਿੱਸੇ ਤੇ ਮਹਾਰਾਜ ਇਹਨਾਂ ਦੇ ਖਜ਼ਾਨੇ ਭਰ ਕੇ ਭਰਪੂਰ ਰੱਖਣ, ਕਮਾਈਆਂ 'ਚ ਬਰਕਤਾਂ ਪਾਵੇ ਬਾਬਾ ਦੀਪ ਸਿੰਘ ਜੀ। ਮਿਹਰ ਭਰੇ ਹੱਥ ਰੱਖੋ ਪਰਿਵਾਰ ਤੇ। ਵਾਹਿਗੁਰੂ ਵਾਹਿਗੁਰੂ। ਕਰ ਲੋ ਸੇਵਾ ਵਾਹਿਗੁਰੂ, ਸੇਵਾ ਕਰ ਲੋ ਸੇਵਾ ਭਾਮ ਵਾਲਿਓ, ਭੱਜ ਭੱਜ ਕੇ ਸੇਵਾ ਕਰੋ ਵਾਹਿਗੁਰੂ। ਠੰਡਾ ਮਿੱਠਾ ਜਲ ਛਕ ਕੇ ਜਾਣਾ ਵਾਹਿਗੁਰੂ, ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ, ਸਰਦਾਈ ਦਾ ਲੰਗਰ ਛਕ ਕੇ।